ਸਤਿ ਸ਼੍ਰੀ ਅਕਾਲ ਦੋਸਤੋ, Rozana Sandesh ਦੇ ਫੇਸਬੁੱਕ ਪੇਜ ਅਤੇ YouTube channel ਤੇ ਤੁਹਾਡਾ ਸਵਾਗਤ ਹੈ। ਲੁਧਿਆਣਾ ਪੁਲਿਸ ਕਮਿਸ਼ਨਰ ਆਏ ਦਿਨ ਜਨਤਾ ਨੂੰ ਸਹੂਲਤਾਂ ਪਹੁੰਚਾਉਣ ਵਾਸਤੇ ਅਤੇ ਉਹਨਾਂ ਦੀਆਂ ਦਿੱਕਤਾਂ ਨੂੰ ਦੂਰ ਕਰਨ ਵਾਸਤੇ ਨਵੇਂ-ਨਵੇਂ ਉਪਰਾਲੇ ਕਰ ਰਹੇ ਹਨ। ਅਜਿਹਾ ਹੀ ਇੱਕ ਉਪਰਾਲਾ ਅੱਜ ਦੇਖਣ ਨੂੰ ਮਿਲਿਆ, ਜਦੋਂ ਪੁਲਿਸ ਕਮਿਸ਼ਨਰ ਲੁਧਿਆਣਾ ਦੇ ਆਦੇਸ਼ਾਂ ਤੇ ਟ੍ਰੈਫਿਕ ਪੁਲਿਸ ਨੇ ਘੁਮਾਰ ਮੰਡੀ ਦੇ ਆਸ-ਪਾਸ ਦੀਆਂ ਸਾਰੀ ਮਾਰਕੀਟ ਦੇ ਵਿੱਚੋਂ ਨਜਾਇਜ਼ ਫੜੀਆਂ, ਨਜਾਇਜ਼ ਪਾਰਕਿੰਗ ਨੂੰ ਹਟਾ ਦਿੱਤਾ। ਸੜਕਾਂ ਖੁੱਲੀਆਂ ਡੁੱਲੀਆਂ ਨਜ਼ਰ ਆਈਆਂ, ਸੜਕਾਂ ਦੇ ਉੱਪਰ ਟ੍ਰੈਫਿਕ ਨਾ ਦੇ ਬਰਾਬਰ ਨਜ਼ਰ ਆਇਆ। ਦੁਕਾਨਦਾਰ ਭਰਾ ਇਸ ਇਸ ਉਪਰਾਲੇ ਤੋਂ ਬਹੁਤ ਖੁਸ਼ ਸੀਗੇ। ਆਓ ਸੁਣਦੇ ਹਾਂ ਦੁਕਾਨਦਾਰਾਂ ਨੇ ਕੀ ਕਿਹਾ।
ਬਹੁਤ ਵਧੀਆ ਉਪਰਾਲਾ ਜੀ ਸੀਪੀ ਸਾਹਿਬ ਨੇ ਜਿਹੜੇ ਅੱਜ ਹੁਕਮ ਜਾਰੀ ਕੀਤੇ ਨੇ ਕਿ ਪਾਰਕਿੰਗਸ ਲੋਕਾਂ ਨੇ ਮੱਲੀਆਂ ਹੋਈਆਂ ਜੀ ਘੁਮਾਰ ਮੰਡੀ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਅੱਜ ਸਵੇਰ ਤੋਂ ਪਹਿਲਾਂ ਕੱਲ ਅਸੀਂ ਦੇਖਦੇ ਸੀ ਲੋਕਾਂ ਨੇ ਪੱਥਰ ਲਾਏ ਹੋਏ ਸੀ, ਬੋਰਡ ਲਾਏ ਹੋਏ ਸੀ ਤਾਂ ਕਿ ਕਸਟਮਰ ਦੀ ਗੱਡੀ ਨਾ ਲੱਗੇ। ਇਹ ਐਵੇਂ ਹੈ ਕਿ ਸੜਕ ਆਪਣੀ ਹੈ, ਜਿਵੇਂ ਸੜਕ ਸਰਕਾਰ ਦੀ ਹੈ, ਸੜਕ ਨੂੰ ਪ੍ਰਾਪਰਟੀ ਗਵਰਨਮੈਂਟ ਦੀ ਹੈ, ਸੋ ਉੱਥੇ ਪਾਰਕਿੰਗ ਅਲਾਉ ਦੇਣੀ ਚਾਹੀਦੀ ਹੈ। ਬਹੁਤ ਵਧੀਆ ਕੀਤਾ।
ਤੋਂ ਪਹਿਲਾਂ ਸੀਪੀ ਸਾਹਿਬ ਦਾ ਧੰਨਵਾਦ ਹੈ ਜੀ, ਜਿਹੜਾ ਘੁਮਾਰ ਮੰਡੀ ਵੱਲੋਂ ਉਹਨਾਂ ਨੇ ਨਿਗਾਹ ਪਾਈ, ਬਹੁਤ ਵਧੀਆ ਕੰਮ ਕੀਤਾ ਜੀ, ਬਹੁਤ ਖਰਾ ਕੰਮ ਹੈ ਜੀ। ਇਹਦੇ ਵਿੱਚ ਐਦਾਂ ਹੋਣਾ ਜੀ, ਇੰਕਰੋਚਮੈਂਟ ਇੰਨੀ ਜ਼ਿਆਦਾ ਸੀ ਘੁਮਾਰ ਮੰਡੀ ਦੇ ਵਿੱਚ ਕਿ ਲੋਕਾਂ ਨੂੰ ਨਿਕਲਣ ਚ, ਕਸਟਮਰ ਨੂੰ ਨਿਕਲਣ ਚ ਪ੍ਰੋਬਲਮ ਹੁੰਦੀ ਸੀ। ਹੁਣ ਇੱਦਾਂ ਕਿ ਰਾਹ ਖੁੱਲ੍ਹਾ ਡੁੱਲਾ ਹੋ ਜਾਏਗਾ, ਕੋਈ ਪ੍ਰੋਬਲਮ ਨਹੀਂ ਆਏਗੀ।
ਅਸੀਂ ਸਾਰੇ ਦੁਕਾਨਦਾਰ ਮਾਨਯੋਗ ਸੀਪੀ ਸਾਹਿਬ ਲੁਧਿਆਣਾ ਵੱਲੋਂ ਜੋ ਕਿ ਮੁਹਿੰਮ ਚਲਾਈ ਗਈ ਹੈ ਰੋਡ ਅ, ਰੋਡ ਨੂੰ ਕਲੀਅਰ ਕਰਨ ਦੀ, ਅਸੀਂ ਸਾਰੇ ਦੁਕਾਨਦਾਰ ਇਹਦਾ ਮਿਲ ਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਇਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਅੱਗੇ ਤੋਂ ਵੀ ਇਸ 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 ਮੁਹਿੰਮ ਨੂੰ ਰੈਗੂਲਰ ਰੱਖਿਆ ਜਾਵੇ।
ਮੈਂ ਅਰੁਣ ਡਾਕਟਰ ਬੋਲ ਰਿਹਾ ਜੀ, ਪ੍ਰਧਾਨ ਰਾਜਪੁਰਾ ਰੋਡ ਸ਼ਾਪਕੀਪਰ ਐਸੋਸੀਏਸ਼ਨ। ਇਹ ਸਾਡੀ ਯੂਨੀਅਨ ਹੈ ਜੀ, ਬਹੁਤ ਦੇਰ ਤੋਂ ਸਾਡਾ ਇੱਧਰ ਆਪਣਾ ਆਪਣਾ ਚੱਲਦੀ ਆ ਰਹੀ ਹੈ। ਤੇ ਦੂਜੀ ਗੱਲ ਇਹ ਡੀਐਮਸੀ ਦੇ ਨੇੜੇ ਹੈ ਤੇ ਜਿਹੜੀ ਸੀਪੀ ਸਾਹਿਬ ਨੇ ਨੋ ਟੋਲਰੈਂਸ ਮੁਹਿੰਮ ਚਲਾਈ ਹੋਈ ਹੈ, ਇਹਦੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਇਸ ਦੇ ਦੌਰਾਨ ਹੁਣ ਜਿਹੜੇ ਬਾਜ਼ਾਰ ਦੇ ਵਿੱਚ ਜਾਮ ਲੱਗਦੇ ਸੀ, ਇੱਧਰ ਉੱਧਰ ਗੱਡੀਆਂ ਖੜਾਉਂਦੇ ਸੀ, ਉਹ ਹੁਣ ਨਹੀਂ ਖੜਦੀਆਂ। ਇਸ ਕਰਕੇ ਸਾਡੀ ਸਾਰੀ ਐਸੋਸੀਏਸ਼ਨ, ਸਾਰਾ ਹੀ ਬਾਜ਼ਾਰ ਸੀਪੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਦੇ ਸ਼ਲਾਘਾਯੋਗ ਕਦਮ ਨੂੰ ਅਸੀਂ ਵੀ ਉਹਨਾਂ ਦਾ ਸਾਥ ਦੇਣ ਲਈ।
ਜਿਹੜੀ ਅੱਜ ਕਾਰਪੋਰੇਸ਼ਨ ਤੇ ਲੁਧਿਆਣਾ ਅ, ਪੁਲਿਸ ਨੇ ਤੇ ਇਹ ਜਿਹੜੇ ਕਬਜ਼ੇ ਚੁਕਾਏ ਆ ਇੱਥੋਂ, ਤੇ ਉਹਦੇ ਨਾਲ ਟ੍ਰੈਫਿਕ ਜਾਮ ਜਿਹੜੀ ਹੁੰਦੀ ਸੀ ਉਹਦੇ 'ਚ ਬੜੀ ਅ, ਸੁ- ਸੌਖਾ ਹੋ ਗਿਆ ਸਾਨੂੰ ਕੰਮ। ਤੇ ਹੁਣ ਅ, ਗਾਹਕ ਮਤਲਬ ਕਿ ਕਾਰ ਕੂਰ ਲੈ ਕੇ ਆਉਂਦਾ, ਆਰਾਮ ਨਾਲ ਉੱਥੋਂ ਸੌਦਾ ਲੈ ਕੇ ਚਲੇ ਜਾਂਦਾ।
ਕਾਰਪੋਰੇਸ਼ਨ ਤੇ ਪੁਲਿਸ ਵਾਲੇ ਜਿਹੜੇ ਮਿਲ ਕੇ ਕੰਮ ਕਰ ਰਹੇ ਨੇ, ਇੰਕਰੋਚਮੈਂਟ ਜਿਹੜੀ ਘੁਮਾਰ ਮੰਡੀ 'ਚ ਹੈਗੀ ਹੈ, ਜਿਹਦੇ ਕਰਕੇ ਗਾਹਕ ਤੰਗ ਹੁੰਦਾ ਹੈ ਗੱਡੀ ਲਾਉਣ ਵੇਲੇ, ਤਾਂ ਉਹ ਵਧੀਆ ਕੰਮ ਹੈ ਜੀ ਇੱਥੇ।
ਸ਼ੁਕਰੀਆ ਅਦਾ ਕਰਨਾ ਸੀਪੀ ਸਾਹਿਬ ਜੀ ਦਾ, ਜਿਨ੍ਹਾਂ ਨੇ ਇੰਨੀ ਵੱਡੀ ਕਾਰਵਾਈ ਕੀਤੀ ਹੈ। ਤੇ ਇੱਕ ਤੇ ਲੋਕਾਂ ਨੂੰ ਇਹਦੇ ਕਰਕੇ ਪਾਰਕਿੰਗ ਦੀ ਬਹੁਤ ਵਧੀਆ ਜਗ੍ਹਾ ਮਿਲੇਗੀ, ਸਭ ਨੂੰ, ਦੁਕਾਨਦਾਰਾਂ ਨੂੰ, ਸਭ ਨੂੰ ਬਹੁਤ ਅ, ਵਧੀਆ ਹੋ।
ਅਸੀਂ ਇਸ ਉਪਰਾਲੇ ਤੋਂ ਇੰਨੇ ਖੁਸ਼ ਹਾਂ, ਇੰਨੇ ਖੁਸ਼ ਹਾਂ ਵੀ ਇੰਨੇ ਸਾਲਾਂ ਤੋਂ ਇਹ ਜਿਹੜਾ ਕੋਹੜ ਸੀ ਨਾ, ਇਹ ਹੁਣ ਆਣ ਕੇ ਸੀਪੀ ਸਾਹਿਬ ਨੇ ਕਰ ਦਿੱਤਾ। ਸਾਡੇ ਰੋਡ ਉੱਤੇ ਹਮੇਸ਼ਾ ਹੀ ਜਾਮ ਲੱਗਿਆ ਰਹਿੰਦਾ ਸੀ। ਇੱਥੋਂ ਜਿਹੜੀ ਐਂਬੂਲੈਂਸਾਂ ਲੰਘਦੀਆਂ, ਸਕੂਲ ਦੇ ਬੱਚਿਆਂ ਦੀਆਂ ਬੱਸਾਂ ਵੀ ਲੰਘਦੀਆਂ ਤੇ ਹੋਰ ਵੀ ਟ੍ਰੈਫਿਕ ਬਹੁਤ ਜ਼ਿਆਦਾ ਸੀ। ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਸੀਪੀ ਸਾਹਿਬ ਨੇ, ਇਹਦੇ ਨਾਲ ਅਸੀਂ ਇੰਨੇ ਖੁਸ਼ ਹਾਂ, ਸਾਰੇ ਦੁਕਾਨਦਾਰ ਦੇਖੋ ਅੰਦਰ ਹੋ ਗਏ।
ਸੀਪੀ ਸਾਹਿਬ ਦਾ ਹੱਥ ਜੋੜ ਕੇ ਧੰਨਵਾਦ ਕਰਨਾ ਚਾਹੁੰਦਾ ਕੁਮਾਰ ਮੰਡੀ ਦੀ ਐਸੋਸੀਏਸ਼ਨ ਦੀ, ਜਿਨ੍ਹਾਂ ਨੇ ਦਸ ਸਾਲ ਹੋ ਗਏ ਜਿਨ੍ਹਾਂ ਨੇ ਸਾਡੀ ਗੱਲ ਸੁਣੀ ਹੈ। ਪਾਰਕਿੰਗ ਦੀ ਸਮੱਸਿਆ, ਕੋਈ ਇੱਥੇ ਹੋਰ ਵੀ ਸਮੱਸਿਆ ਨੇ, ਉਹ ਕਹਿੰਦੇ ਪੂਰਾ ਹੱਲ ਤੁਹਾਡਾ ਹੋਏਗਾ। ਉਹਨਾਂ ਨੇ ਅੱਗੇ ਆਰਡਰ ਵੀ ਦਿੱਤੇ ਟ੍ਰੈਫਿਕ ਪੁਲਿਸ ਵਾਲਿਆਂ ਨੂੰ। ਮੈਂ ਉਹਨਾਂ ਦਾ ਬੜਾ ਧੰਨਵਾਦ ਕਰਨਾ ਜਿਹੜਾ ਸਾਡੇ ਨਾਲ ਉਹਨਾਂ ਨੇ ਪ੍ਰੋਮਿਸ ਕੀਤਾ ਸਾਡੇ। Thank you.
ਵਧੀਆ ਉਪਰਾਲਾ ਕੀਤਾ ਜੀ ਸੀਪੀ ਸਾਹਿਬ ਨੇ, ਕਿਉਂਕਿ ਉਹਨਾਂ ਨੇ ਪਹਿਲਾਂ ਵਾਚ ਕੀਤਾ ਸੀਗਾ ਇਹਨੂੰ, ਹਾਂ ਵੀ ਇੱਥੇ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ। ਉਹਨਾਂ ਨੇ ਸਭ ਤੋਂ ਪਹਿਲਾਂ ਮੇਨ ਮਾਰਕੀਟ ਨੂੰ ਕਵਰ ਕੀਤਾ ਵੀ ਇਸ ਮਾਰਕੀਟ ਦੇ ਨਾਲ ਲੋਕਾਂ ਲੋਕ ਵਿੱਚ ਅਵੇਅਰਨੈਸ ਆਊਗੀ।
ਇਹ ਜਿਹੜੀ ਪੰਜਾਬ ਪੁਲਿਸ ਨੇ ਤੇ ਕਾਰਪੋਰੇਸ਼ਨ ਨੇ ਮੁਹਿੰਮ ਚਲਾਈ ਹੈ ਤੇ ਐਨਕਰੋਚਮੈਂਟ ਦੇ ਖਿਲਾਫ ਮੁਹਿੰਮ ਚਲਾਈ ਹੈ ਇਹਨਾਂ ਨੇ, ਉਹਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਦੇ ਨਾਲ ਰਸ਼ ਵਗੈਰਾ ਤੇ ਲੋਕਾਂ ਨੂੰ ਪਾਰਕਿੰਗ ਕਰਨ ਦੇ ਵਿੱਚ ਸਹੂਲੀਅਤ ਮਿਲੂਗੀ ਤੇ ਇਹਦੇ ਨਾਲ ਆਮ ਪਬਲਿਕ ਨੂੰ ਬਹੁਤ ਸਹੂਲੀਅਤ ਮਿਲੂਗੀ। ਅਸੀਂ ਇਹਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਇਹਨੂੰ ਜਾਰੀ।